ਕਥਿਤ ਤੌਰ ਤੇ ਸਰਕਾਰੀ ਕੋਠੀ ਅਲਾਟ ਕਰਨ ਦੇ ਇਲਜ਼ਾਮ ਨਕਾਰੇ। ਬੋਲੇ, ਕੋਠੀ ਨੰਬਰ 50 ਨੂੰ ਲੈ ਕੇ ਬੀਜੇਪੀ ਫੈਲਾ ਰਹੀ ਹੈ ਝੂਠ। ਕਿਹਾ, ਇਹ ਕੋਈ ਸ਼ੀਸ਼ ਮਹਿਲ ਨਹੀਂ, ਸੀਐਮ ਰਿਹਾਇਸ਼ ਦਾ ਹੈ ਗੈਸਟ ਹਾਊਸ। CM Mann ਨੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਤੇ ਵੀ ਸਾਧਿਆ ਨਿਸ਼ਾਨਾ। ਬੋਲੇ, ਬਿੱਟੂ ਨੇ ਸੁਖਨਾ ਲੇਕ ਦੇ ਨੇੜੇ ਘਰ ਦੇ ਉੱਤੇ ਕੀਤਾ ਹੋਇਆ ਹੈ ਨਜਾਇਜ਼ ਕਬਜ਼ਾ। ਸਭ ਤੋਂ ਪਹਿਲਾਂ ਬੀਜੇਪੀ ਇਸ ਨੂੰ ਕਰਵਾਵੇ ਖਾਲੀ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਸੈਨੇਟ ਦੇ ਉੱਤੇ ਸਿੰਡੀਕੇਟ ਭੰਗ। ਹੁਣ PU ਦੇ ਵਿੱਚ ਨਹੀਂ ਹੋਣਗੀਆਂ ਸੈਨੇਟ ਚੋਣਾਂ। ਬੋਰਡ ਆਫ ਗਵਰਨਰਜ਼ ਸੰਭਾਲੇਗਾ ਪ੍ਰਬੰਧ। PU ਸੈਨੇਟ ਭੰਗ ਕੀਤੇ ਜਾਣ ਤੇ ਭਖੀ ਸਿਆਸਤ। ਆਮ ਆਦਮੀ ਪਾਰਟੀ ਨੇ ਪੰਜਾਬ ਵਿਰੋਧੀ ਦੱਸਿਆ ਕੇਂਦਰ ਦਾ ਫੈਸਲਾ, ਤਾਂ ਪ੍ਰਤਾਪ ਬਾਜਵਾ ਬੋਲੇ, ਰਿਫਾਰਮ ਨਹੀਂ, ਕੈਂਪਸ ਦੇ ਵਿੱਚ ਹੈ ਲੋਕਤੰਤਰ ਦੀ ਹੱਤਿਆ। ਕੇਬੀਸੀ ਵਿਵਾਦ ਦੇ ਵਿਚਾਲੇ ਜਥੇਦਾਰ ਦੀ ਦਲਜੀਤ ਦੋਸਾਂਝ ਨੂੰ ਨਸੀਹਤ। ਕਿਹਾ, ਸਿੱਖ ਨਸਲਕੁਸ਼ੀ 'ਚ ਸ਼ਾਮਲ ਲੋਕਾਂ ਦੇ ਨਾਲ ਮੇਲ ਮਿਲਾਪ ਤੋਂ ਕਰੋ ਗੁਰੇਜ਼। ਅਮਿਤਾਭ ਬੱਚਨ ਸਿੱਖ ਚੇਤਨਾ ਅੰਦਰ ਅਜੇ ਤੱਕ ਨਹੀਂ ਸੁਰਖਰੂ। ਜਗਰਾਉਂ ਕਬੱਡੀ ਖਿਡਾਰੀ ਕਤਲਕਾਂਡ ਦੇ ਉੱਤੇ ਸਿਆਸਤ ਗਰਮਾਈ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਪਰਿਵਾਰ ਦੇ ਨਾਲ ਕੀਤੀ ਮੁਲਾਕਾਤ। ਕਾਨੂੰਨ ਵਿਵਸਥਾ ਤੇ ਸਰਕਾਰ ਨੂੰ ਘੇਰਿਆ। ਪਰਿਵਾਰ ਨੇ ਤੇਜਪਾਲ ਦੇ ਪੋਸਟਮਾਰਟਮ ਤੋਂ ਕੀਤਾ ਇਨਕਾਰ। ਸੀਬੀਆਈ ਨੂੰ ਮਿਲਿਆ ਸਸਪੈਂਡਡ ਡੀਆਈਜੀ ਹਰਚਰਨ ਸਿੰਘ ਭੁੱਲਰ ਦਾ ਰਿਮਾਂਡ। ਚੰਡੀਗੜ੍ਹ ਜ਼ਿਲ੍ਹਾ ਕੋਰਟ ਨੇ ਭੁੱਲਰ ਨੂੰ 5 ਦਿਨ ਦੀ ਰਿਮਾਂਡ ਤੇ ਭੇਜਿਆ। ਵਿਚੋਲੀਏ ਕ੍ਰਿਸ਼ਨੂ ਤੇ ਭੁੱਲਰ ਨੂੰ ਆਹਮੋ ਸਾਹਮਣੇ ਬਿਠਾ ਕੇ ਹੋਵੇਗੀ ਪੁੱਛਗਿੱਛ। ਡੰਕੀ ਰੂਟ ਤੋਂ ਅਮਰੀਕਾ ਜਾ ਰਹੇ ਪੰਜਾਬੀ ਨੌਜਵਾਨ ਦਾ ਗੁਆਟੇਮਾਲਾ ਦੇ ਵਿੱਚ ਕਤਲ। ਪੈਸੇ ਨਾ ਦੇਣ ਤੇ ਡੌਂਕਰਾਂ ਨੇ ਉਤਾਰਿਆ ਮੌਤ ਦੇ ਘਾਟ। ਪਰਿਵਾਰ ਨੇ ਟਰੈਵਲ ਏਜੰਟ ਦੇ ਖਿਲਾਫ ਕਾਰਵਾਈ ਦੀ ਕੀਤੀ ਮੰਗ। ਹਰਿਆਣਾ 'ਚ ਮਹਿਲਾਵਾਂ ਨੂੰ 2100 ਰੁਪਏ ਮਿਲਣ ਦੀ ਸ਼ੁਰੂਆਤ। ਸੀਐਮ ਸੈਣੀ ਨੇ ਜਾਰੀ ਕੀਤੀ ਰਕਮ। 5,22,162 ਮਹਿਲਾਵਾਂ ਦੇ ਖਾਤਿਆਂ 'ਚ ਪਾਏ ਗਏ 109 ਕਰੋੜ ਰੁਪਏ।
हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ 6 ਵਜੇ ਦੀਆਂ 6 ਵੱਡੀਆਂ ਖਬਰਾਂ ਲੈ ਕੇ। ਇਹਨਾਂ 6 ਖਬਰਾਂ ਦੇ ਜ਼ਰੀਏ ਪੂਰੇ ਦਿਨ ਦਾ ਅਪਡੇਟ ਰੱਖਾਂਗਾ। ਜ਼ਿਕਰ ਹੋਵੇਗਾ ਯੂਨੀਵਰਸਿਟੀ ਦੇ ਇਲੈਕਸ਼ਨ ਤੋਂ ਲੈ ਕੇ ਡੀਆਈਜੀ ਭੁੱਲਰ ਤੱਕ ਜ਼ਿਕਰ ਹੋਏਗਾ ਇਸ ਪੂਰੇ 6 ਖਬਰਾਂ ਦੇ ਦੌਰਾਨ। ਇੱਕ ਪਾਸੇ ਜਦੋਂ ਰੌਲਾ ਪੈ ਰਿਹਾ ਦਲਜੀਤ ਦੋਸਾਂਝ ਦਾ, ਉਹਨਾਂ ਨੂੰ ਸਲਾਹਾਂ ਦਿੱਤੀਆਂ ਜਾ ਰਹੀਆਂ ਨੇ, ਤੇ ਦੂਜੇ ਪਾਸੇ ਜਿਹੜਾ ਰੌਲਾ ਪੈ ਰਿਹਾ ਕੋਠੀਆਂ ਨੂੰ ਲੈ ਕੇ, ਜ਼ਿਕਰ ਉਸ ਦਾ ਵੀ। ਮੁੱਖ ਮੰਤਰੀ ਬਹੁਤ ਤਿੱਖੇ ਸ਼ਬਦਾਂ ਦੇ ਵਿੱਚ ਵਿਰੋਧੀਆਂ ਤੇ ਵਰਦੇ ਨਜ਼ਰ ਆਏ ਨੇ। ਮੈਂ ਸ਼ੁਰੂਆਤ ਕਰਨ ਜਾ ਰਿਹਾ ਸਭ ਤੋਂ ਪਹਿਲਾਂ ਗੱਲ ਪੰਜਾਬ ਯੂਨੀਵਰਸਿਟੀ ਦੀ। ਪੰਜਾਬ ਯੂਨੀਵਰਸਿਟੀ ਯਾਨੀ ਕਿ PU ਚੰਡੀਗੜ੍ਹ ਦੀ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰ ਦਿੱਤਾ ਗਿਆ। ਸਭ ਤੋਂ ਪਹਿਲਾਂ ਛੇਵੀਂ ਖਬਰ ਤੁਹਾਡੇ ਸਾਹਮਣੇ ਰੱਖ ਰਹੇ ਹਾਂ, ਫਿਰ ਦਿਨ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਅਸੀਂ। ਚੰਡੀਗੜ੍ਹ ਦੀ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰ ਦਿੱਤਾ ਗਿਆ। ਹੁਣ PU ਦੇ ਵਿੱਚ ਕਦੇ ਵੀ ਸੈਨੇਟ ਦੀਆਂ ਚੋਣਾਂ ਨਹੀਂ ਹੋਣਗੀਆਂ। ਕੇਂਦਰ ਸਰਕਾਰ ਨੇ ਜਾਰੀ ਕਰ ਦਿੱਤੇ ਨੇ ਆਦੇਸ਼। ਸੈਨੇਟ ਦੀ ਥਾਂ ਤੇ ਹੁਣ ਬੋਰਡ ਆਫ ਗਵਰਨਰਜ਼ BOG ਲਗਾ ਦਿੱਤੇ ਗਏ ਨੇ, ਯਾਨੀ ਕਿ ਬੋਰਡ ਆਫ ਗਵਰਨਰਜ਼ ਪ੍ਰਬੰਧ ਸੰਭਾਲੇਗਾ। BOG ਦੇ ਵਿੱਚ ਕੇਂਦਰ, UGC ਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਜਿਹੜੇ ਨੁਮਾਇੰਦੇ ਨੇ ਉਹ ਸ਼ਾਮਿਲ ਹੋਣਗੇ। ਸਿੱਧਾ ਵਾਈਸ ਚਾਂਸਲਰ ਦੇ ਹੱਥ ਹੁਣ PU ਦੀ ਪੂਰੀ ਕਮਾਨ ਇੱਕ ਤਰੀਕੇ ਦੇ ਨਾਲ ਹੋਵੇਗੀ। ਮੈਂਬਰਾਂ ਦੀ ਗਿਣਤੀ ਨੂੰ ਵੀ ਘਟਾਇਆ ਗਿਆ। ਪਹਿਲਾਂ 90 ਸੀ ਗਿਣਤੀ, ਹੁਣ ਘਟਾ ਕੇ 31 ਕਰ ਦਿੱਤਾ ਗਿਆ ਹੈ। ਪੀਯੂ ਸੈਨੇਟ ਭੰਗ ਕਰਨ ਤੇ ਸਿਆਸੀ ਘਮਸਾਨ ਮਚਣਾ ਹੀ ਸੀ, ਬਵਾਲ ਹੋ ਗਿਆ ਇਸ ਪੂਰੇ ਮਾਮਲੇ ਉੱਤੇ। ਕੇਂਦਰ ਸਰਕਾਰ ਦੇ ਖਿਲਾਫ ਵਿਰੋਧੀ ਪਾਰਟੀਆਂ ਦੇ ਵੱਲੋਂ ਮੋਰਚਾ ਖੋਲ੍ਹਿਆ ਜਾ ਰਿਹਾ ਹੈ। ਕੇਂਦਰ ਸਰਕਾਰ ਨੇ ਪੰਜਾਬ ਵਿਰੋਧੀ ਫੈਸਲਾ ਲਿਆ, ਇਹ ਹਰਪਾਲ ਚੀਮਾ ਕਹਿੰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਸੂਬਿਆਂ ਦੇ ਅਧਿਕਾਰ ਖਤਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਨੋਟੀਫਿਕੇਸ਼ਨ ਨੂੰ ਖਤਮ ਕਰਨ ਦੀ ਪੂਰੀ ਲੜਾਈ ਅਸੀਂ ਲੜਾਂਗੇ। ਉਧਰ ਸੁਖਬੀਰ ਸਿੰਘ ਬਾਦਲ ਨੇ ਵੀ ਇਸ ਦੇ ਉੱਤੇ ਸਖਤ ਇਤਰਾਜ਼ ਜਤਾਇਆ। ਪੰਜਾਬ ਦੇ ਵਿੱਦਿਅਕ ਤੇ ਬੌਧਿਕ ਢਾਂਚੇ ਦੇ ਉੱਤੇ ਹਮਲਾ ਹੈ, ਗੈਰ ਸੰਵਿਧਾਨਿਕ ਫੈਸਲਾ ਹੈ, ਵਾਪਸ ਲਿਆ ਜਾਣਾ ਚਾਹੀਦਾ ਹੈ। ਇਸ ਵਿਚਾਲੇ ਪ੍ਰਤਾਪ ਬਾਜਵਾ ਦੇ ਵੱਲੋਂ ਵੀ ਕੇਂਦਰ ਦੀ ਸਰਕਾਰ ਨੂੰ ਘੇਰਿਆ ਗਿਆ ਤੇ ਉਹਨਾਂ ਨੇ ਕਿਹਾ ਕਿ ਇਹ ਫੈਸਲਾ ਲੋਕਤੰਤਰ ਦਾ ਕਤਲ ਹੈ।
ਸੈਨੇਟ ਦੀ ਟੋਟਲ ਸਟਰੈਂਥ ਇਸ ਨੋਟੀਫਿਕੇਸ਼ਨ ਤੋਂ ਪਹਿਲਾਂ 90 ਸੀ, 90 ਸੀ, 90 ਦੀ ਗਿਣਤੀ ਹੁੰਦੀ ਸੀ। ਅੱਜ ਉਹ ਘਟ ਕੇ ਕਿੰਨੀ ਕਰਤੀ? 31, 31 ਕਰਤੀ। ਬੇਸਿਕ ਵੱਡੀ ਸਟਰਕਚਰਲ ਚੇਂਜ ਜਿਹੜੀ ਆ ਇਸ ਕੀਤੀ ਆ। ਹੁਣ 31 ਮੈਂਬਰ ਹੋਣਗੇ, ਜਿਹਦੇ ਵਿੱਚੋਂ ਸਿਰਫ ਤੇ ਸਿਰਫ 18 ਇਲੈਕਟਡ ਹੋਣਗੇ। ਸਿਰਫ 18 ਇਲੈਕਟਡ ਹੋਣਗੇ, ਉਹ ਵੀ ਪ੍ਰੋਫੈਸਰਾਂ ਦੀ ਕੈਟਾਗਰੀ ਚੋਂ, ਉਹ ਵੀ ਪ੍ਰਿੰਸੀਪਲ ਦੀ ਕੈਟਾਗਰੀ ਚੋਂ, ਉਹ ਵੀ ਯੂਨੀਵਰਸਿਟੀ ਦੁਆਰਾ ਨੋਮੀਨੇਟਡ। ਔਰ 18 ਇਲੈਕਟਡ ਹੋਣਗੇ, 6 ਨੋਮੀਨੇਟਡ ਹੋਣਗੇ ਔਰ 7 ਐਕਸ ਆਫੀਸ਼ੀਓ ਮੈਂਬਰ ਹੋਣਗੇ। ਯਾਨੀ ਕਿ 13 ਮੈਂਬਰ ਜਿਹੜੇ ਨੇਗੇ ਉਹ ਸੈਂਟਰ ਸਰਕਾਰ ਆਪਦੇ ਨੋਮੀਨੇਟ ਕਰੂਗੀ ਅਸਿੱਧੇ ਤੌਰ ਦੇ ਉੱਤੇ।
ਲਗਾਤਾਰ ਕੇਂਦਰ ਸਰਕਾਰ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ। ਪਹਿਲੇ ਆਪਣੇ ਡੈਮ ਤੇ ਕਬਜ਼ਾ ਕਰ ਲਿਆ, ਹੁਣ ਪੰਜਾਬ ਯੂਨੀਵਰਸਿਟੀ ਤੇ ਕਰ ਲਿਆ। ਜਿਹੜੀ ਸੂਬੇ ਦੀ ਸਰਕਾਰ ਜਿਹਦਾ ਕੰਮ ਹੈ ਆਪਣੇ ਸੂਬੇ ਦੀ ਰੱਖਿਆ ਕਰਨ ਵਾਸਤੇ ਆਪਣੀ ਲੜਾਈ ਲੜਨ, ਉਹ ਚੁੱਪ ਬੈਠੀ ਹੈ। ਮੈਂ ਹੈਰਾਨ ਹਾਂ, ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ, ਹੌਲੀ ਹੌਲੀ ਹਰ ਆਪਣੇ ਸੰਸਥਾ ਤੇ ਕਬਜ਼ਾ ਹੋ ਰਿਹਾ ਤੇ ਝਾੜੂ ਵਾਲੇ ਜਮਾਂ ਚੁੱਪ ਹੈ। ਦੇਖੋ, ਜੇ ਪੰਜਾਬ ਨੇ ਬਚਣਾ ਹੈ ਤੇ ਆਪਣੀ ਖੇਤਰੀ ਪਾਰਟੀ ਲੈ ਕੇ ਆਓ, ਆਪਣੀ ਫੌਜ ਲੈ ਕੇ ਆਓ, ਜਿਹੜੀ ਲੜਾਈ ਲੜੇ, ਜਿਹੜੀ ਇਹਦੇ ਕਬਜ਼ੇ ਰੋਕੇ।
ਸੋ ਇਹ ਖਬਰ ਨੇ ਕਾਫੀ ਜਿਹੜੀ ਆ ਠੇਸ ਪਹੁੰਚਾਈ ਆ, ਕਿਉਂਕਿ ਪੰਜਾਬ ਦੇ ਤੇ ਹਰਿਆਣੇ ਦੇ ਲੋਕਾਂ ਦੀ ਇੱਕ ਨੁਮਾਇੰਦਗੀ ਸੀ, ਉਸ ਨੁਮਾਇੰਦਗੀ ਨੂੰ ਖੋਹ ਲਿਆ ਗਿਆ। ਸੋ ਇਸ ਗੱਲ ਦਾ ਬਹੁਤ ਭਾਰੀ ਰੋਸ ਹੈ ਪੰਜਾਬ ਦੇ ਅੰਦਰ, ਡਾਢਾ ਦੁੱਖ ਹੈ। ਸੋ ਇਸ ਨੂੰ ਮੱਦੇਨਜ਼ਰ ਰੱਖ ਕੇ ਜਿਹੜੇ ਕਿ ਪੰਜਾਬ ਦੇ ਲੋਕ, ਅਸੀਂ ਸਾਰੇ ਇਸ ਗੱਲ ਦਾ ਡਟਵਾਂ ਵਿਰੋਧ ਕਰਦੇ ਹਾਂ ਕਿ ਪੰਜਾਬ ਦੇ ਲੋਕ, ਚੁਣੇ ਹੋਏ ਲੋਕਾਂ ਦੀ ਨੁਮਾਇੰਦਗੀ ਜਿਹੜੀ ਆ ਉਹ ਖਤਮ ਕਰ ਦਿੱਤੀ ਗਈ ਆ। ਸੋ ਇਸ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਵਿਰੋਧ ਕੀਤਾ ਜਾਏਗਾ ਔਰ ਇਸ ਮਾਮਲੇ ਤੇ ਕੇਂਦਰ ਸਰਕਾਰ ਦਾ ਜਿਹੜਾ ਇਹ ਫੈਸਲਾ ਵਾ ਉਸ ਦੀ ਅਸੀਂ ਡਟ ਕੇ ਨਿਖੇਧੀ ਕਰਦੇ ਹਾਂ।
ਤੇ ਮੁੱਦਾ ਤਾਂ ਬਹੁਤ ਗਰਮਾਇਆ ਹੋਇਆ ਹੈ ਤੇ 90 ਤੋਂ 31 ਕਰ ਦਿੱਤਾ ਗਿਆ ਨੰਬਰ ਤੇ ਸੈਨੇਟ ਦੀਆਂ ਚੋਣਾਂ ਹੋਣਗੀਆਂ ਹੀ ਨਹੀਂ। ਇਲੈਕਸ਼ਨ ਨਹੀਂ ਹੋ ਰਹੇ ਸੀ ਲੰਬੇ ਟਾਈਮ ਤੋਂ, ਉਸ ਨੂੰ ਲੈ ਕੇ ਵੀ ਸਟੂਡੈਂਟਸ ਦੇ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਸੀ, ਪਰ ਇਸ ਸਭ ਦੇ ਵਿਚਾਲੇ ਹੁਣ ਸੈਨੇਟ ਦੇ ਇਲੈਕਸ਼ਨ ਹੋਣਗੇ ਹੀ ਨਹੀਂ, ਇਹ ਸਾਫ਼ ਕਰ ਦਿੱਤਾ ਗਿਆ। ਔਰ ਇਹ ਵੀ ਸਾਡੇ ਕੋਲ ਜਾਣਕਾਰੀ ਹੈ ਕਿ 5 ਤਰੀਕ ਤੋਂ, 5 ਨਵੰਬਰ ਤੋਂ ਇਹ ਫੈਸਲਾ ਲਾਗੂ ਹੋਏਗਾ। ਅੱਗੇ ਵਧਦੇ ਹਾਂ, ਦਿਨ ਦੀ ਪੰਜਵੀਂ ਵੱਡੀ ਖਬਰ ਦਾ ਰੁਖ ਕਰਾਂਗੇ। ਸੀਬੀਆਈ ਨੂੰ ਸਸਪੈਂਡਡ ਡੀਆਈਜੀ ਭੁੱਲਰ ਦਾ ਰਿਮਾਂਡ ਮਿਲਿਆ। ਜੀ ਹਾਂ, ਜਦੋਂ ਗ੍ਰਿਫਤਾਰ ਕੀਤਾ ਗਿਆ ਸੀ, ਰਿਮਾਂਡ ਨਹੀਂ ਮੰਗਿਆ ਗਿਆ ਸੀਬੀਆਈ ਦੇ ਵੱਲੋਂ, ਤਾਂ ਉਸ ਸਮੇਂ ਤਾਂ ਸਿੱਧਾ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਫਿਰ ਇੱਕ ਸੀਬੀਆਈ ਨੇ ਨਵੀਂ ਐਫਆਈਆਰ ਦਰਜ ਕੀਤੀ ਆਮਦਨ ਤੋਂ ਵੱਧ ਜਾਇਦਾਦ ਦੀ ਤੇ ਹੁਣ ਰਿਮਾਂਡ ਹਾਸਲ ਕੀਤਾ ਹੈ। ਚੰਡੀਗੜ੍ਹ ਜ਼ਿਲ੍ਹਾ ਕੋਰਟ ਨੇ 5 ਦਿਨ ਦੀ ਰਿਮਾਂਡ ਦੇ ਉੱਤੇ ਸਸਪੈਂਡਡ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਸੀਬੀਆਈ ਦੀ ਕਸਟਡੀ ਦੇ ਵਿੱਚ ਰਿਮਾਂਡ ਦੇ ਉੱਤੇ ਭੇਜ ਦਿੱਤਾ ਹੈ ਔਰ ਤਰਕ ਦਿੱਤਾ ਗਿਆ ਕਿ ਜਿਹੜਾ ਵਿਚੋਲੀਆ ਹੈ ਕ੍ਰਿਸ਼ਨੂ ਤੇ ਭੁੱਲਰ ਨੂੰ ਆਹਮੋ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਜਾਏਗੀ। ਪੰਜਾਬ ਵਿਜੀਲੈਂਸ ਨੇ ਵੀ ਭੁੱਲਰ ਦਾ ਰਿਮਾਂਡ ਮੰਗਿਆ, ਪਰ ਵਿਜੀਲੈਂਸ ਨੂੰ ਫਿਲਹਾਲ ਰਿਮਾਂਡ ਹਾਸਲ ਨਹੀਂ ਹੋਇਆ। ਪਰ ਇੱਕ ਚੀਜ਼ ਕਲੀਅਰ ਹੈ ਕਿ ਸੀਬੀਆਈ ਦਾ 5 ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਵਿਜੀਲੈਂਸ ਡੈਫੀਨਿਟਲੀ ਤੁਸੀਂ ਕਹਿ ਸਕਦੇ ਹੋ ਕਿ ਉਹ ਵੀ ਦੁਬਾਰਾ ਰਿਮਾਂਡ ਮੰਗਣ ਦੀ ਕੋਸ਼ਿਸ਼ ਕਰੇਗੀ। ਅਸੀਂ ਇੱਕ ਤੁਹਾਨੂੰ ਗ੍ਰਾਫਿਕਸ ਦੇ ਜ਼ਰੀਏ ਦਿਖਾ ਰਹੇ ਹਾਂ ਜੋ ਬਲੈਕ ਮਨੀ ਦੀ ਮਸ਼ੀਨ ਰਿਸ਼ਵਤਖੋਰ ਡੀਆਈਜੀ ਨੂੰ ਕਿਹਾ ਜਾ ਰਿਹਾ ਹੈ ਔਰ ਜਿਸ ਤਰੀਕੇ ਨਾਲ ਕੈਸ਼ ਬਰਾਮਦ ਹੋਇਆ, ਕਰੀਬ 7.5 ਕਰੋੜ ਰੁਪਇਆ, 2.5 ਕਿਲੋ ਸੋਨਾ, 26 ਘੜੀਆਂ, ਗੱਡੀਆਂ, ਪ੍ਰਾਪਰਟੀਆਂ, ਬਹੁਤ ਕੁਝ। ਹੁਣ ਅੱਗੇ ਵਧਦੇ ਹਾਂ ਤੇ ਅਗਲੀ ਖਬਰ ਦਾ ਰੁਖ ਕਰਾਂਗੇ। ਜਗਰਾਉਂ ਦੇ ਵਿੱਚ ਕਬੱਡੀ ਖਿਡਾਰੀ ਦੇ ਕਤਲ ਦਾ ਮਾਮਲਾ ਗਰਮਾਉਂਦਾ ਨਜ਼ਰ ਆ ਰਿਹਾ ਹੈ। ਇੱਕ ਦਿਨ ਪਹਿਲਾਂ ਕਬੱਡੀ ਖਿਡਾਰੀ Tejpal Singh ਦਾ ਕਤਲ ਕਰ ਦਿੱਤਾ ਗਿਆ। ਪਹਿਲਾਂ ਕੁੱਟਮਾਰ ਹੋਈ 20-25 ਮਿੰਟ ਤੱਕ ਤੇ ਫਿਰ ਗੋਲੀ ਮਾਰ ਦਿੱਤੀ ਗਈ, ਮੌਕੇ ਤੇ ਹੀ ਮੌਤ ਹੋ ਗਈ ਸੀ। ਇਸ ਮਾਮਲੇ 'ਚ ਹੁਣ ਪਰਿਵਾਰ ਦੇ ਵੱਲੋਂ ਸਾਫ਼ ਕਹਿ ਦਿੱਤਾ ਗਿਆ ਕਿ ਨਾ ਪੋਸਟਮਾਰਟਮ ਕਰਵਾਉਣਗੇ, ਨਾ ਸੰਸਕਾਰ ਕਰਨਗੇ। ਜਿਹਾਂ ਦਿਨ ਦੀ ਚੌਥੀ ਵੱਡੀ ਖਬਰ ਹੈ, ਜਗਰਾਉਂ ਦੇ ਵਿੱਚ ਕਬੱਡੀ ਖਿਡਾਰੀ ਦੇ ਕਤਲ ਦਾ ਮਾਮਲਾ ਗਰਮਾਇਆ। ਪਰਿਵਾਰ ਨੇ ਤੇਜਪਾਲ ਦੇ ਪੋਸਟਮਾਰਟਮ ਤੋਂ ਇਨਕਾਰ ਕਰ ਦਿੱਤਾ ਹੈ ਤੇ ਪਰਿਵਾਰ ਕਹਿ ਰਿਹਾ ਕਿ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਅਸੀਂ ਅੰਤਿਮ ਸੰਸਕਾਰ Tejpal Singh ਦਾ ਨਹੀਂ ਕਰਾਂਗੇ। ਉਧਰ ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹ ਵੀ ਪਹੁੰਚ ਗਏ, ਉਹਨਾਂ ਨੇ ਵੀ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ। ਕਾਬਲੇ ਗੌਰ ਹੈ ਕਿ ਕੱਲ ਕਤਲ ਕਰ ਦਿੱਤਾ ਗਿਆ ਸੀ ਗੋਲੀਆਂ ਮਾਰ ਕੇ ਤੇਜਪਾਲ ਦਾ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ 5 ਮੁਲਜ਼ਮਾਂ ਦੀ ਪਛਾਣ ਹੋ ਚੁੱਕੀ ਹੈ, ਜਿਨ੍ਹਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਪੁਲਿਸ ਇਹ ਵੀ ਕਹਿ ਰਹੀ ਹੈ ਕਿ ਆਪਸੀ ਰੰਜਿਸ਼ ਦਾ ਪੂਰਾ ਮਾਮਲਾ ਲੱਗ ਰਿਹਾ।
ਤਾਰ ਨਹੀਂ ਹੁੰਦੇ ਜੀ, ਇਹਨਾਂ ਨੇ ਗੋਲੀ ਮਾਰੀ ਜੀ, ਓਨਾ ਚਿਰ ਪੋਸਟਮਾਰਟਮ ਨਹੀਂ ਕਰਾਇਆ ਜਾਊਗਾ ਸਰ।
ਤੇ ਅੰਤਿਮ ਸੰਸਕਾਰ ਵੀ ਨਹੀਂ ਕਰਨਾ ਜੀ।
ਨਹੀਂ ਨਹੀਂ।
ਪਰਿਵਾਰ,
ਕੁਝ ਪਤਾ ਲੱਗਿਆ ਜੀ, ਮਤਲਬ ਇਹ ਕਿਹਨਾਂ ਨੇ ਗੋਲੀ ਮਾਰੀ ਜੀ, ਕਿਵੇਂ?
ਹਾਂਜੀ, ਰੁੰਮੇ ਦੇ ਆ ਜੀ ਮੁੰਡੇ।
ਅੱਛਾ ਜੀ, ਕੋਈ ਦੁਸ਼ਮਣੀ ਸੀ ਉਹਨਾਂ ਨਾਲ ਪੁਰਾਣੀ ਜਾਂ ਕੀ?
ਹਾਂਜੀ ਹਾਂਜੀ। ਨਹੀਂ, ਕੋਈ ਦੁਸ਼ਮਣੀ ਨਹੀਂ ਸੀਗੀ ਜੀ।
ਇਹ ਪਰਿਵਾਰ ਕਿਹੇ ਜਿਹਾ ਜੀ?
ਪਰਿਵਾਰ ਬਹੁਤ ਵਧੀਆ ਜੀ, ਮੁੰਡਾ ਬਹੁਤ ਨੇਕ ਸੀਗਾ ਜੀ, ਬਹੁਤ ਵਧੀਆ ਸੁਭਾਅ ਸੀਗਾ ਜੀ ਮੁੰਡੇ ਦਾ, ਪਲੇਅਰ ਸੀਗਾ ਜੀ ਬਹੁਤ ਵਧੀਆ।
ਜੀ ਹਾਂਜੀ
ਤੇ ਵਿਚਾਰੇ ਨੇ ਕਿਸੇ ਚੌੜੀ ਦਾ ਕਿਸੇ ਨਾਲ ਪਾਉਂਦਾ ਹੀ ਨਹੀਂ ਸੀ, ਪਿੰਡ 'ਚ ਵੀ ਬਣੀ ਬਹੁਤ ਸੀਗੀ, ਹੱਸ ਕੇ ਲੰਘਦਾ ਸੀ ਕਦੋਂ ਲੰਘਦਾ ਸੀਗਾ।
ਜੀ।
ਬਹੁਤ ਜਾਣੀ ਦੀ ਕੱਦ ਕਾਠ ਬਹੁਤ ਸੀ, ਬਹੁਤ ਵਧੀਆ ਗੇਮ ਸੀਗੀ ਜੀ। ਵਿਚਾਰਾ ਘਰ ਹੀ ਇਕੱਲਾ ਜਵਾਕ ਸੀਗਾ ਜੀ।
ਕੌਣ ਕੌਣ ਆ ਪਰਿਵਾਰ ਦੇ ਵਿੱਚ?
ਪਰਿਵਾਰ 'ਚ ਕਿੰਨੇ ਮੈਂਬਰ ਹੈਗੇ ਜੀ?
ਇਹ ਜੀ ਇੱਕ ਬੇਟੀ ਹੈ, ਇੱਕ ਬੇਟਾ ਸੀਗਾ ਜੀ ਇਹਨਾਂ ਦਾ, ਮਾਂ ਤੇ ਪਿਓ ਆ ਜੀ, ਇੱਕ ਦਾਦੀ ਹੈ।
ਕੰਮ ਕੀ ਹੈ ਇਹਨਾਂ ਦਾ, ਕੀ ਕਰਦੇ?
ਕੰਮ ਖੇਤੀਬਾੜੀ ਹੈ ਜੀ। ਹਾਂਜੀ।
ਕੋਈ ਸੁਭਾਅ ਚੋਂ ਲੱਗਦਾ ਸੀ ਇਹ ਜਿਹਾ ਕੋਈ ਗੈਂਗਸਟਰਾਂ ਵਾਲਾ ਕੋਈ ਕੰਮ ਜਾਂ ਕਦੀ?
ਨਹੀਂ ਜੀ, ਨਹੀਂ ਨਹੀਂ, ਜਮਾਂ ਹੀ ਨਹੀਂ ਸੀਗਾ ਜੀ।
ਕਬੱਡੀ ਖਿਡਾਰੀ ਸੀ।
ਹੋਰਾਂ ਨੇ ਕਬੱਡੀ ਖਿਡਾਰੀ ਸੀਗਾ ਜੀ।
ਅਜੇ ਤੱਕ ਕੁਝ ਪਤਾ ਲੱਗਿਆ ਵੀ ਕਿਉਂ ਮਾਰਿਆ, ਕਿਉਂ? ਜਿਹੜੇ ਮੁੰਡੇ ਨਾਲ ਗਏ ਸੀ ਇਹਦੇ ਦੋਸਤ, ਕਿਸੇ ਨੇ ਦੱਸਿਆ ਕੁਝ ਵੀ ਕੀ ਹੋਇਆ ਸੀ?
ਨਹੀਂ ਜੀ, ਕੋਈ ਪਤਾ ਨਹੀਂ ਲੱਗਿਆ ਜੀ ਹਜੇ। ਨਹੀਂ ਦੱਸਿਆ ਨਹੀਂ ਜੀ ਕੁਛ।
ਠੀਕ ਹੈ।
ਹਾਂਜੀ।
ਮੈਂ ਬਿਲਕੁਲ ਐਸਐਸਪੀ ਨੂੰ ਕੋਈ ਨਾ ਮਿਲਣਾ ਹੈ, ਨਾ ਕੋਈ ਟਾਈਮ ਦੇਣਾ। ਮੈਂ ਪਰਿਵਾਰ ਨੂੰ ਉਡੀਕਣਾ ਹੈ। ਪਰਿਵਾਰ ਦਾ ਸੁਨੇਹਾ ਲਊਗਾ, ਧਰਨਾ ਵੀ ਲਾਵਾਂਗੇ, ਬੈਠਾਂਗੇ ਵੀ, ਬੰਦੇ ਜਲਦ ਤੋਂ ਜਲਦ ਗ੍ਰਿਫਤਾਰ ਹੋਣ, ਪਰਿਵਾਰ ਨੂੰ ਇਨਸਾਫ ਮਿਲੇ, ਤੇ ਜੇ ਨਹੀਂ ਹੁੰਦਾ ਤਾਂ ਧਰਨਾ ਕਾਂਗਰਸ ਪਾਰਟੀ ਲਾਏਗੀ। ਸਾਡਾ ਇੱਥੇ ਨੌਜਵਾਨ ਸਾਥੀ ਜੱਗਾ ਜੀ ਇੱਥੇ ਇੰਚਾਰਜ ਨੇ, ਮਣੀ ਹੈ ਸਾਡਾ ਬਲਾਕ ਇਸ ਪਿੰਡ ਦਾ। ਅਗਲਾ ਫੈਸਲਾ ਉਡੀਕਾਂਗੇ ਪਰਿਵਾਰ ਦਾ, ਜਿਵੇਂ ਸਾਨੂੰ ਪਰਿਵਾਰ ਸੁਨੇਹਾ ਲਾਏਗਾ ਅਸੀਂ ਉਹਨਾਂ ਦੇ ਨਾਲ।
ਜਗਰਾਉਂ ਐਸਐਸਪੀ ਦਫ਼ਤਰ ਦੇ ਨਜ਼ਦੀਕ ਬੀਤੇ ਕੱਲ ਕਬੱਡੀ ਖਿਡਾਰੀ ਤੇਜਪਾਲ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਔਰ ਹੁਣ ਇਸ ਤੋਂ ਬਾਅਦ ਪਰਿਵਾਰਿਕ ਮੈਂਬਰ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਇੰਤਜ਼ਾਰ ਕਰ ਰਹੇ ਨੇ, ਪਰ ਦੂਸਰੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਉਦੋਂ ਤੱਕ ਪੋਸਟਮਾਰਟਮ ਨਹੀਂ ਕਰਵਾਇਆ ਜਾਵੇਗਾ, ਸੰਸਕਾਰ ਨਹੀਂ ਕੀਤਾ ਜਾਵੇਗਾ, ਜਦੋਂ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੋ ਜਾਂਦੀ। ਹਾਲਾਂਕਿ ਇੱਕ ਪੋਸਟ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਨੂੰ ਲੈ ਕੇ ਪੁਲਿਸ ਵੀ ਉਸ ਪੋਸਟ ਨੂੰ ਲੈ ਕੇ ਜਾਂਚ ਕਰ ਰਹੀ ਹੈ। ਪਰ ਜਿਹੜੀ Tejpal Singh ਦੀ ਡੈੱਡ ਬਾਡੀ ਨੂੰ ਸਿਵਲ ਹਸਪਤਾਲ ਜਗਰਾਉਂ ਦੀ ਮੋਰਚਰੀ ਦੇ ਵਿੱਚ ਰਖਵਾਇਆ ਗਿਆ ਹੈ, ਤਾਂ ਪਰਿਵਾਰਿਕ ਮੈਂਬਰ ਵੀ ਇੰਤਜ਼ਾਰ ਕਰ ਰਹੇ ਨੇ ਕਿ ਉਹਨਾਂ ਦੀ ਜਿਹੜੀ ਡੈੱਡ ਬਾਡੀ ਹੈ ਉਹਨਾਂ ਨੂੰ ਦਿੱਤੀ ਜਾਵੇ। ਫ੍ਰਿਜ ਦੇ ਵਿੱਚ ਇੱਥੇ ਰਖਵਾਈ ਗਈ ਹੈ। ਤਾਂ ਉਹਨਾਂ ਦੇ ਮਾਸੜ ਜੀ ਸਾਡੇ ਨਾਲ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਕਰਤਾਰ ਸਿੰਘ ਜੀ।
ਜੀ ਅੱਛਾ, ਕੱਲ ਜੋ ਘਟਨਾ ਹੋਈ ਹੈ ਕਾਫੀ ਨਿੰਦਣਯੋਗ ਘਟਨਾ, ਤਾਂ ਕਿਤੇ ਨਾ ਕਿਤੇ Tejpal Singh ਦੀ ਜਿਹੜਾ ਕਿਹਾ ਜਾ ਰਿਹਾ ਕਿ ਡੈੱਡ ਬੋਡੀ ਹੈ ਜਿਹੜੀ ਉਹ ਰਖਵਾਈ ਗਈ ਹੈ, ਉਸ ਦਾ ਪੋਸਟਮਾਰਟਮ ਨਹੀਂ ਹੋਣ ਦਿੱਤਾ ਜਾਵੇਗਾ।
ਆਹੋ, ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਜੀ, ਉਹਨਾਂ ਬੰਦੇ ਫੜੇ ਨਹੀਂ ਜਾਂਦੇ, ਓਨਾ ਚਿਰ ਨਹੀਂ। ਹਾਂਜੀ।
ਅੱਛਾ, ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਥੋੜਾ ਦੱਸੋਗੇ?
ਪਰਿਵਾਰ ਦੇ ਵਿੱਚ ਜੀ ਇਹ ਭੈਣ ਭਰਾ ਦੋ ਨੇ, ਭੈਣ ਛੋਟੀ ਆ, ਇਹ ਵੱਡਾ ਸੀਗਾ ਤੇ ਕਮਾਉਣ ਵਾਲਾ ਇਹੀ ਸੀਗਾ ਘਰ ਦੇ ਵਿੱਚ ਕੰਮ ਕਰਨ ਵਾਲਾ, ਤੇ ਮਾਂ ਪਿਓ ਬਜ਼ੁਰਗ ਹੋ ਚੁੱਕੇ ਨੇ ਤੇ ਸਾਰਾ ਕੁਝ ਇਹੀ ਕਰਦਾ ਸੀਗਾ, ਜਿੰਨਾ ਵੀ ਪ੍ਰਬੰਧ ਕਰਦਾ ਸੀ ਇਹੀ ਕਰਦਾ ਸੀ ਘਰ ਦਾ। ਹਾਂਜੀ।
ਅੱਛਾ, ਕੋਈ ਰੰਜਿਸ਼ ਵਗੈਰਾ ਵੀ ਸੀਗੀ?
ਨਹੀਂ, ਰੰਜਿਸ਼ ਵਗੈਰਾ ਕੋਈ ਨਹੀਂ ਸੀ ਉਹਦੀ। ਕਬੱਡੀ ਦਾ ਪਲੇਅਰ ਸੀ, ਵਧੀਆ ਸੀ ਤੇ ਕੋਈ ਐਸੀ ਤਾਂ ਹੈ ਨਹੀਂ ਸੀ ਉਹਦੀ। ਸਾਰਾ ਪਿੰਡ ਉਹਨੂੰ ਚੰਗਾ ਮੰਨਦਾ। ਹਾਂਜੀ।
ਅੱਛਾ, ਕਿਹਾ ਵੀ ਜਾ ਰਿਹਾ ਕੋਈ ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਆਪਸੀ ਰੰਜਿਸ਼ ਸੀਗੀ ਤਾਂ ਇਸ ਕਰਕੇ ਜਿਹੜਾ ਕਤਲ ਕੀਤਾ ਗਿਆ।
ਨਹੀਂ, ਕਤਲ ਜਦੋਂ ਰੰਜਿਸ਼ ਕਹਿ ਰਹੇ ਆ ਨਾ, ਉਹ ਕੋਈ ਹੈ ਨਹੀਂ ਸੀਗਾ ਉਹਦਾ, ਤੇ ਇਹ ਤਾਂ ਬਣਾ ਰਹੇ ਨੇ ਆਪਦੇ ਮਨੋਂ, ਤੇ ਕੋਈ ਹੈ ਨਹੀਂ ਸੀਗਾ ਉਹਦਾ। ਪਿੰਡ ਦੇ ਵਿੱਚ ਜਦੋਂ ਮਰਜ਼ੀ ਪੁੱਛ ਲਓ ਤੁਸੀਂ ਨਗਰ ਦੇ ਵਿੱਚ ਜਾ ਕੇ ਵੀ ਸਾਰੇ ਸਹਿਮਤ ਸੀਗੇ, ਸਾਰੇ ਚੰਗਾ ਮੁੰਡਾ, ਸੇਵਾ ਵਾਲਾ, ਭਾਵਨਾ ਵਾਲਾ ਸੀਗਾ। ਹਾਂਜੀ।
ਅੱਛਾ, ਕਹਿੰਦੇ ਕਿ ਵੱਡੀ ਗਿਣਤੀ ਦੇ ਵਿੱਚ ਜਿੱਥੇ ਨੌਜਵਾਨ ਉਹਨਾਂ ਦੇ ਨਾਲ ਜਿਹੜੇ ਨੇ ਕਿਤੇ ਨਾ ਕਿਤੇ ਸੇਵਾ ਭਾਵਨਾ ਦੇ ਵਿੱਚ ਵੀ ਜੁੜੇ ਹੋਏ ਸੀ।
ਹਾਂਜੀ, ਸੇਵਨਾ ਭਾਵਨਾ ਸੀਗੀ ਉਹਨਾਂ 'ਚ।
ਜੀ।
ਹਾਂਜੀ, ਸਾਰੇ।
ਤਾਂ ਹੁਣ ਅੱਗੇ ਦੀ ਕੀ ਕਾਰਵਾਈ ਹੈ ਜੀ? ਕਿਸ ਤਰੀਕੇ ਦੇ ਨਾਲ ਪੁਲਿਸ ਵੱਲੋਂ ਆਸ਼ਵਾਸਨ ਦਿੱਤਾ ਗਿਆ, ਕਿਉਂਕਿ ਪੁਲਿਸ ਕਹਿ ਰਹੀ ਹੈ ਕਿ ਜਲਦੀ ਦੋਸ਼ੀਆਂ ਨੂੰ ਫੜ ਲਿਆ ਜਾਵੇਗਾ?
ਹਾਂ, ਪੁਲਿਸ ਕਹਿ ਤਾਂ ਰਹੀ ਆ ਵੀ ਅਸੀਂ ਦੋਸ਼ੀਆਂ ਨੂੰ ਫੜਾਂਗੇ ਤੇ ਵੀ ਕਾਰਵਾਈ ਕਰ ਰਹੀ ਹੈ ਪੁਲਿਸ। ਹਾਂਜੀ।
ਤੇ ਹੁਣ ਕੀ ਅੱਗੇ ਦੀ ਕਾਰਵਾਈ ਹੈਗੀ ਹੈ ਜੀ? ਕਿਸ ਤਰੀਕੇ ਦੇ ਨਾਲ ਹੁਣ ਪਰਿਵਾਰਿਕ ਮੈਂਬਰ ਜਿਹੜਾ ਇੰਤਜ਼ਾਰ ਵੀ ਕਰ ਰਹੇ ਨੇ ਕਿਤੇ ਨਾ ਕਿਤੇ ਦੋਸ਼ੀਆਂ ਦੀ ਗ੍ਰਿਫਤਾਰੀ ਨੂੰ ਲੈ ਕੇ, ਦੂਸਰੇ ਪਾਸੇ ਕਿਹਾ ਜਾ ਰਿਹਾ ਹੈ ਕਿ ਜਿਹੜਾ ਪੋਸਟਮਾਰਟਮ ਨਹੀਂ ਕਰਵਾਇਆ ਜਾਵੇਗਾ ਜਦੋਂ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ।
ਬਿਲਕੁਲ ਨਹੀਂ ਕਰਨਾ। ਜਿੰਨਾ ਟਾਈਮ ਉਹ ਕਾਰਵਾਈ ਨਹੀਂ ਹੁੰਦੀ, ਪੁਲਿਸ ਕਾਰਵਾਈ ਨਹੀਂ ਕਰਦੀ, ਓਨਾ ਟਾਈਮ ਕੁਛ ਵੀ ਨਹੀਂ ਕੀਤਾ।
सबसे पहले तो आइडेंटिफिकेशन की, वो जो बंदे थे वो बाई नेम पर्चा दर्ज कर लिया गया है सिटी थाने में। तो उसमें 3 बंदों पे बाई नेम पर्चा हुआ है और 2 और बंदे हमने अभी प्रिलिमिनरी तौर पे वो कर लिए हैं आइडेंटिफाई। तो एफआईआर दर्ज हो चुकी है बाई नेम बंदों पे। मैं क्लैरिफाई करना चाहता हूँ, वो मैं क्लैरिफाई करना चाहना है ਜੀ ਵੀ ਉਹ ਜਿਹੜੀ ਪੋਸਟ ਹੈਗੀ ਹੈ ਉਹ ਇੱਕ ਜੱਸੂ ਨਾਮ ਦਾ ਬੰਦੇ ਨੇ ਕਲੇਮ ਕੀਤਾ ਸੀਗਾ, ਉਹ ਬਿਲਕੁਲ ਹੀ ਫੇਕ ਹੈ ਜੀ ਉਹ, ਕਿਉਂਕਿ ਜੇ ਤੁਸੀਂ ਦੇਖੋ ਉਹਦਾ ਜਿਹੜਾ ਅਕਾਊਂਟ ਵੀ ਬਣਿਆ ਉਹ ਕੱਲ੍ਹ ਹੀ ਬਣਿਆ, ਇੰਸੀਡੈਂਟ ਤੋਂ ਬਾਅਦ ਬਣਿਆ, ਤੇ ਉਹਦਾ ਇੱਕ ਸਿਰਫ ਉਹਦੇ ਵਿੱਚ ਜਿਹੜਾ ਫਰੈਂਡ ਹੈ ਉਹ ਇੱਕ ਫੋਲੋਅਰ ਹੈ ਉਹਦਾ। ਸੋ ਜਿਸ ਤੋਂ ਇਹ ਗੱਲ ਕਾਫੀ ਹੱਦ ਤੱਕ ਕਲੈਰੀਫਾਈ ਹੋ ਜਾਂਦੀ ਹੈ ਕਿ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜੀ ਬਿਲਕੁਲ ਸਹੀ ਡਾਇਰੈਕਸ਼ਨ ਜਾ ਰਹੀ ਹੈ। ਇਹਦਾ ਮੇਨ ਜਿਹੜਾ ਕੱਲ੍ਹ, ਜਿਵੇਂ ਮੈਂ ਕੱਲ੍ਹ ਵੀ ਦੱਸਿਆ ਸੀ, ਮੋਟਿਵ ਉਹ ਪਰਸਨਲ ਰਾਈਵਲਰੀ ਹੀ ਹੈ।
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਖਬਰ ਅਮਿਤਾਭ ਬੱਚਨ ਦੇ ਸ਼ੋਅ ਤੇ ਦਲਜੀਤ ਦੋਸਾਂਝ ਦੇ ਨਾਲ ਜੁੜੀ ਕੰਟਰੋਵਰਸੀ ਦੇ ਨਾਲ ਜੁੜੀ ਹੋਈ। ਅਮਿਤਾਭ ਬੱਚਨ ਦੇ ਪੈਰੀ ਹੱਥ ਲਗਾਉਣ ਦੇ ਉੱਤੇ ਜਥੇਦਾਰ ਸਾਹਿਬ ਨੇ ਦਲਜੀਤ ਦੋਸਾਂਝ ਨੂੰ ਨਸੀਹਤ ਦਿੱਤੀ। ਦਿੱਤੀ ਵੱਡੀ ਖਬਰ ਹੈ ਤੇ ਜਥੇਦਾਰ ਸਾਹਿਬ ਨੇ ਕਿਹਾ ਕਿ ਸਿੱਖ ਨਸਲਕੁਸ਼ੀ ਦੇ ਵਿੱਚ ਸ਼ਾਮਲ ਲੋਕਾਂ ਤੋਂ ਦੂਰ ਰਿਹਾ ਜਾਵੇ, ਦੂਰ ਰਹੋ, ਅਜਿਹੇ ਲੋਕਾਂ ਦੇ ਨਾਲ ਮੇਲ ਮਿਲਾਪ ਤੋਂ ਗੁਰੇਜ਼ ਕਰੋ, ਨਹੀਂ ਤਾਂ ਇਹ ਸਿੱਖਾਂ ਦੇ ਅੱਲੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੋਏਗੀ। ਅਮਿਤਾਭ ਬੱਚਨ ਸਿੱਖ ਚੇਤਨਾ ਦੇ ਅੰਦਰ ਅਜੇ ਤੱਕ ਸੁਰਖਰੂ ਨਹੀਂ ਨੇ, ਜਥੇਦਾਰ ਸਾਹਿਬ ਦੇ ਵੱਲੋਂ ਇਹ ਕਿਹਾ ਗਿਆ। ਕਾਬਲੇ ਗੌਰ ਹੈ ਕਿ KBC ਦੇ ਵਿੱਚ ਪਹੁੰਚੇ ਦਲਜੀਤ ਦੋਸਾਂਝ, ਉਸ ਦਾ ਹਾਲਾਂਕਿ ਜਿਹੜਾ ਟ੍ਰੇਲਰ ਹੈ ਉਹ ਪਹਿਲਾਂ ਹੀ ਆ ਚੁੱਕਿਆ ਸੀ ਔਰ ਟ੍ਰੇਲਰ ਦੇ ਵਿੱਚ ਹੀ ਨਜ਼ਰ ਆ ਰਿਹਾ ਸੀ ਕਿ ਦਲਜੀਤ ਦੋਸਾਂਝ ਅਮਿਤਾਭ ਬੱਚਨ ਦੇ ਪੈਰੀ ਹੱਥ ਲਗਾ ਰਹੇ ਨੇ ਤੇ ਉਸ ਪੈਰੀ ਹੱਥ ਲਗਾਉਣ ਵਾਲੀ ਤਸਵੀਰ ਦੇ ਉੱਤੇ ਬਵਾਲ ਹੋ ਗਿਆ। ਹਾਲਾਂਕਿ ਐਪੀਸੋਡ ਤਾਂ ਔਨ ਏਅਰ ਹੋਇਆ, ਪਰ ਦੂਜੇ ਪਾਸੇ ਇਸ ਪੂਰੇ ਮਾਮਲੇ ਦੇ ਵਿੱਚ ਇਲਜ਼ਾਮ ਲੱਗੇ ਕਿ ਅਮਿਤਾਭ ਬੱਚਨ ਦਾ ਨਾਮ 1984 ਜਿਹੜੀ ਸਿੱਖ ਨਸਲਕੁਸ਼ੀ ਹੋਈ ਦਿੱਲੀ ਦੇ ਵਿੱਚ, ਇਨਫੈਕਟ ਜਿਹੜੇ ਦਿਨ ਚੱਲ ਰਹੇ 1 ਨਵੰਬਰ ਅੱਜ, ਇਹਨਾਂ ਦਿਨਾਂ ਦੇ ਵਿੱਚ ਹੀ ਹੋਈ ਸੀ, ਤਾਂ ਉਸ ਸ਼ਖਸ ਦੇ ਪੈਰੀ ਹੱਥ ਨਹੀਂ ਲਗਾਉਣੇ ਚਾਹੀਦੇ ਸੀ ਪੱਗ ਬੰਨ੍ਹ ਕੇ ਦਲਜੀਤ ਦੋਸਾਂਝ ਨੂੰ। ਖੈਰ, ਜਥੇਦਾਰ ਸਾਹਿਬ ਨੂੰ ਨਸੀਹਤ ਦੇ।
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਹਰਿਆਣਾ ਦੇ ਵਿੱਚ ਮਹਿਲਾਵਾਂ ਨੂੰ 2100 ਰੁਪਏ ਵਾਲਾ ਤੋਹਫਾ ਮਿਲ ਚੁੱਕਿਆ ਹੈ। ਜੀ ਹਾਂ, 2100 ਰੁਪਏ ਮਿਲਣ ਦੀ ਸ਼ੁਰੂਆਤ ਹੋ ਚੁੱਕੀ ਹੈ ਹਰਿਆਣਾ ਦੇ ਵਿੱਚ। ਸੀਐਮ ਸੈਣੀ, ਨਾਇਬ ਸੈਣੀ ਹਰਿਆਣਾ ਦੇ ਹੈਗੇ ਨੇ। ਸੀਐਮ ਸੈਣੀ ਨੇ ਜਿਹੜੀ ਇਹ ਰਕਮ ਹੈ ਉਹ ਜਾਰੀ ਵੀ ਕਰ ਦਿੱਤੀ। ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਕ੍ਰੈਡਿਟ ਹੋਈ ਹੈ ਰਕਮ, ਇਹ ਵੀ ਜਾਣਕਾਰੀ ਦਿੱਤੀ ਗਈ ਹੈ। ਤੇ ਦਾਅਵਾ ਇਹ ਹੈ ਕਿ 5,22,000 ਮਹਿਲਾਵਾਂ ਨੇ, 5,22,162 ਮਹਿਲਾਵਾਂ ਨੇ ਪੂਰੇ ਹਰਿਆਣਾ ਦੇ ਵਿੱਚ, ਜਿਨ੍ਹਾਂ ਦੇ ਖਾਤਿਆਂ ਦੇ ਵਿੱਚ 21-2100 ਰੁਪਏ ਭੇਜੇ ਗਏ ਨੇ। ਔਰ ਕੁਝ ਨੂੰ ਸੰਕੇਤਿਕ ਤੌਰ ਦੇ ਉੱਤੇ ਹੁੰਦਾ ਹੈ, ਕੁਝ ਮਹਿਲਾਵਾਂ ਉੱਥੇ ਸੱਦੀਆਂ ਵੀ ਗਈਆਂ ਸਨ ਜਿਨ੍ਹਾਂ ਨੂੰ 2100 ਰੁਪਏ ਦਾ ਇੱਕ ਚੈੱਕ ਦੀ ਤਰ੍ਹਾਂ ਦਿਖਾਇਆ ਗਿਆ। ਹਾਲਾਂਕਿ ਕਿਹਾ ਗਿਆ ਕਿ ਸਿੱਧਾ ਕ੍ਰੈਡਿਟ ਹੋਇਆ ਖਾਤੇ ਦੇ ਵਿੱਚ ਤੇ ਨਾਲ ਹੀ ਇੱਕ ਮਠਿਆਈ ਦਾ ਡੱਬਾ ਜਿਹੜੀਆਂ ਮਹਿਲਾਵਾਂ ਉੱਥੇ ਪਹੁੰਚੀਆਂ ਹੋਈਆਂ ਸਨ ਉਹਨਾਂ ਨੂੰ। ਲਾਡੋ ਲక్ష్ਮੀ ਯੋਜਨਾ ਦੇ ਤਹਿਤ ਇਹ ਪੈਸੇ ਦਿੱਤੇ ਜਾ ਰਹੇ ਨੇ, ਸੀਐਮ ਸੈਣੀ ਦੇ ਵੱਲੋਂ ਕਿਹਾ ਗਿਆ। ਕਾਬਲੇ ਗੌਰ ਹੈ ਕਿ 2024 ਦੇ ਵਿੱਚ ਜਦੋਂ ਵੋਟਾਂ ਪਈਆਂ ਤਾਂ ਉਸ ਸਮੇਂ ਬੀਜੇਪੀ ਨੇ ਮਹਿਲਾਵਾਂ ਨੂੰ ਹਰ ਮਹੀਨੇ 2100 ਰੁਪਇਆ ਦੇਣ ਦਾ ਐਲਾਨ ਕੀਤਾ ਸੀ ਔਰ ਸੀਐਮ ਸੈਣੀ ਇਹ ਦਾਅਵਾ ਕਰ ਰਹੇ ਨੇ ਕਿ ਜਿਹੜੀ ਅਸੀਂ ਵਾਅਦਾ ਕੀਤਾ ਸੀ ਉਹ ਪੂਰਾ ਕਰ ਰਹੇ ਹਾਂ। ਔਰ 18 ਸਾਲ ਤੋਂ ਲੈ ਕੇ 60 ਸਾਲ ਤੱਕ ਦੀ ਉਮਰ ਦੇ ਵਿੱਚ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਨੂੰ ਇਹ 2100 ਰੁਪਏ ਮਿਲਣਗੇ, ਕਿਉਂਕਿ 60 ਸਾਲ ਤੋਂ ਜਿਹੜੇ ਉੱਪਰ ਹੈਗੇ ਉਹਨਾਂ ਨੂੰ ਆਲਰੇਡੀ ਬੁਢਾਪਾ ਪੈਨਸ਼ਨ ਮਿਲਦੀ ਹੈ। ਔਰ 21-2100 ਰੁਪਏ 18 ਤੋਂ 60 ਸਾਲ ਦੇ ਵਿਚਾਲੇ ਜਿਹੜੀ ਉਮਰ ਹੈ ਉਹ ਮਹਿਲਾਵਾਂ ਨੂੰ ਮਿਲ ਰਹੇ।
महिलाओं के आवेदनों में यह उस समय तक लंबित था। इसी प्रकार आज मैं इस योजना के तहत बटन दबाकर हमारी कुल 5,22,162 पात्र बहन बेटियों को 2100-2100 रुपए की आर्थिक सहायता सीधे उनके बैंक खातों में प्रदान करने जा रहा हूं। साथियों, जिन बहनों का आधार केवाईसी का अंतिम चरण अभी भी बकाया है, उनसे मेरा निवेदन है कि यथाशीघ्र उसको पूरा करें। मैं उनसे आग्रह करता हूं, वे जैसे ही यह कर लेंगी उनके खाते में भी धनराशि तुरंत पहुंच जाएगी। और मैं अभी आप सबके सामने बटन दबा करके उन बहनों के खाते में पैसा पहुंचा रहा हूं।
ਹੁਣ ਅੱਗੇ ਵਧਦੇ ਹਾਂ ਤੇ ਦਿਨ ਦੀ ਸਭ ਤੋਂ ਵੱਡੀ ਖਬਰ ਦਾ ਮੈਂ ਰੁਖ ਕਰਾਂਗਾ। ਜ਼ਿਕਰ ਹੋਵੇਗਾ ਕੋਠੀ ਦਾ। ਜੀ ਹਾਂ, ਕੋਠੀ ਨੂੰ ਲੈ ਕੇ ਪਿਛਲੇ ਕੁਝ ਦਿਨਾਂ 'ਚ ਪੰਜਾਬ ਦੇ ਵਿੱਚ ਖੂਬ ਸਿਆਸੀ ਸੰਗਰਾਮ ਦੇਖਣ ਨੂੰ ਮਿਲ ਰਿਹਾ ਹੈ ਤੇ CM Mann ਨੇ ਚੰਡੀਗੜ੍ਹ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਸਰਕਾਰੀ ਕੋਠੀ ਅਲਾਟ ਕੀਤੇ ਜਾਣ ਦੇ ਇਲਜ਼ਾਮਾਂ ਦੇ ਉੱਤੇ ਵਿਰੋਧੀਆਂ ਤੇ ਤਿੱਖੇ ਨਿਸ਼ਾਨੇ ਸਾਧੇ ਤੇ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ। ਸੀਐਮ ਨੇ ਕਿਹਾ ਕਿ ਕੋਠੀ ਨੰਬਰ 50 ਦੇ ਉੱਤੇ ਜੋ ਸਵਾਲ ਚੁੱਕੇ ਜਾ ਰਹੇ ਨੇ, ਉਹ ਬਿਲਕੁਲ ਬੇਬੁਨਿਆਦ ਨੇ। ਮੁੱਖ ਮੰਤਰੀ ਨੇ ਦਾਅਵਾ ਕੀਤਾ ਕਿ ਕੋਠੀ ਨੰਬਰ 50 ਨੂੰ ਲੈ ਕੇ ਝੂਠ ਫੈਲਾਇਆ ਜਾ ਰਿਹਾ ਹੈ। ਉਹ ਸ਼ੀਸ਼ ਮਹਿਲ ਨਹੀਂ, ਮੁੱਖ ਮੰਤਰੀ ਰਿਹਾਇਸ਼ ਦਾ ਗੈਸਟ ਹਾਊਸ ਹੈ। ਜੇ ਸ਼ੀਸ਼ ਮਹਿਲ ਦੇਖਣਾ ਤਾਂ ਰਵਨੀਤ ਬਿੱਟੂ ਦਾ ਘਰ ਜਾ ਕੇ ਦੇਖੋ। ਰਵਨੀਤ ਬਿੱਟੂ ਨੇ ਸੁਖਨਾ ਲੇਕ ਦੇ ਨੇੜੇ ਘਰ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਰਵਨੀਤ ਬਿੱਟੂ ਤੱਕ ਹੀ ਨਹੀਂ, ਬਲਕਿ ਮੁੱਖ ਮੰਤਰੀ ਸੁਖਬੀਰ ਬਾਦਲ, ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਵੀ ਨਿਸ਼ਾਨਾ ਸਾਧਦੇ ਨਜ਼ਰ ਆਏ ਤੇ ਉਹਨਾਂ ਨੇ ਜ਼ਿਕਰ ਕੀਤਾ ਕਿ ਸੁਖਬੀਰ ਬਾਦਲ ਦਾ ਤੁਸੀਂ ਸ਼ੀਸ਼ ਮਹਿਲ ਦੇਖਣਾ ਤਾਂ ਸੁਖਵਿਲਾ ਦੇਖੋ, ਕੈਪਟਨ ਦਾ ਸ਼ੀਸ਼ ਮਹਿਲ ਦੇਖਣਾ ਤਾਂ ਜਾ ਕੇ ਸਿਸਵਾਂ ਦੇਖੋ ਕਿ ਸਾਨੂੰ ਜਿਹੜੇ ਘਰ ਅਲਾਟ ਕੀਤੇ ਗਏ ਨੇ, ਅਸੀਂ ਉਹਨਾਂ ਦੇ ਵਿੱਚ ਰਹਿ ਰਹੇ ਹਾਂ। ਮੁੱਖ ਮੰਤਰੀ ਨੇ ਕਿਹਾ ਕਿ ਅਰੂਸਾ ਜਿਸ ਥਾਂ ਦੇ ਉੱਤੇ ਰਹਿ ਰਹੀ ਸੀ, ਉਹ ਕਿਉਂ ਰਹਿ ਰਹੀ ਸੀ, ਕਿਹੜੀ ਕੋਠੀ ਦੇ ਵਿੱਚ ਰਹਿ ਰਹੀ ਸੀ, ਕਿੱਥੇ ਰਹਿ ਰਹੀ ਸੀ, ਇਹ ਸਵਾਲ ਚੁੱਕੇ ਗਏ ਨੇ। 45 ਨੰਬਰ ਦਾ ਜ਼ਿਕਰ ਕਰ ਰਹੇ ਸੀ। ਖੈਰ, ਮੈਂ ਤੁਹਾਨੂੰ ਪੂਰਾ ਮਾਮਲਾ ਦੱਸ ਦਵਾਂ। ਇੱਕ 50 ਨੰਬਰ ਕੋਠੀ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ। ਬੀਜੇਪੀ ਨੇ ਕੁਝ ਟਵੀਟ ਕੀਤੇ, ਇਨਫੈਕਟ ਬੀਜੇਪੀ ਦਿੱਲੀ ਦੇ ਵੱਲੋਂ ਵੀ, ਬੀਜੇਪੀ ਦਿੱਲੀ ਦੇ ਪੇਜ ਤੋਂ ਵੀ, ਜਿਸ ਦੇ ਵਿੱਚ ਇਲਜ਼ਾਮ ਲਗਾਇਆ ਗਿਆ ਕਿ ਚੰਡੀਗੜ੍ਹ ਦੇ ਵਿੱਚ ਇੱਕ ਕੋਠੀ ਜਿਹੜੀ ਹੈ ਦੇ ਦਿੱਤੀ ਗਈ ਹੈ ਅਰਵਿੰਦ ਕੇਜਰੀਵਾਲ ਨੂੰ, ਕਿਉਂਕਿ ਚੰਡੀਗੜ੍ਹ ਦੇ ਵਿੱਚ ਬਾਹਰੋਂ ਤਾਂ ਤੁਸੀਂ ਕੋਠੀ ਨੂੰ ਨਹੀਂ ਚੇਂਜ ਕਰ ਸਕਦੇ, ਪਰ ਇੰਟੀਰੀਅਰ ਬਦਲੇ ਗਏ ਨੇ ਤੇ ਸ਼ੀਸ਼ ਮਹਿਲ ਦਾ ਉਸ ਨੂੰ ਨਾਮ ਦੇ ਦਿੱਤਾ ਗਿਆ। ਤਾਂ ਉਸ ਦੇ ਉੱਤੇ ਮੁੱਖ ਮੰਤਰੀ ਨੇ ਪਲਟਵਾਰ ਕੀਤਾ।
ਮੈਂ ਫੇਰ ਦੱਸ ਦਿੰਨਾ ਕਿ 45 ਨੰਬਰ 'ਚ ਰਿਹਾਇਸ਼ ਹੈ, 50 ਨੰਬਰ ਕੈਂਪ ਆਫਿਸ ਹੈ। ਬੀਜੇਪੀ ਚੰਡੀਗੜ੍ਹ ਦਾ ਜਿਹੜਾ ਯੂਟੀ ਪ੍ਰਸ਼ਾਸਨ ਹੈ, ਉਹ ਤਾਂ ਬੀਜੇਪੀ ਦੇ ਅੰਡਰ ਹੈ। ਤੁਸੀਂ ਕੋਈ ਲੈਟਰ ਦਿਖਾ ਦਿਓ ਮੈਨੂੰ ਕਿ ਅਰਵਿੰਦ ਕੇਜਰੀਵਾਲ ਨੂੰ ਘਰ ਅਲਾਟ ਕਰਤਾ ਜੀ ਅਸੀਂ। ਗੈਸਟ ਹਾਊਸ ਹੈ, ਮੇਰੇ ਗੈਸਟ ਜਿਹੜੇ ਵੀ ਆਉਂਦੇ ਨੇ ਉਹ ਇੱਥੇ ਰਹਿੰਦੇ ਨੇ। ਕਦੇ ਜੇ ਕੋਈ ਹੋਰ ਸ਼ਹਿਰ 'ਚ ਆਏ ਹੋਣ, ਉੱਥੇ ਰੈਸਟ ਹਾਊਸ 'ਚ ਰਹਿੰਦੇ ਨੇ ਜਾਂ ਗੈਸਟ ਹਾਊਸ 'ਚ ਰਹਿੰਦੇ ਨੇ ਸਰਕਾਰ ਦੇ। ਸੋ ਇਹੋ ਜਿਹੇ ਕੂੜ ਪ੍ਰਚਾਰ ਤੋਂ ਬਚੋ। ਇਹ ਅੱਜ ਕੱਲ੍ਹ ਇਹੋ ਜਿਹੀਆਂ ਗੱਲਾਂ ਬਹੁਤ ਫੈਲਾਉਣਗੇ, ਪਰ ਮੈਨੂੰ ਇੰਨਾ ਪਤਾ ਹੈ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਪੜ੍ਹੇ ਲਿਖੇ ਨੇ, ਪੰਜਾਬ ਦੇ ਲੋਕ ਸੂਝਵਾਨ ਨੇ, ਰਾਜਨੀਤਿਕ ਤੌਰ ਤੇ ਵੀ, ਵਿੱਦਿਅਕ ਤੌਰ ਤੇ ਵੀ ਪੰਜਾਬ ਦੇ ਲੋਕ ਜਿਹੜੇ ਨੇ ਉਹ ਇੰਨਾ ਕੁ ਸੋਚਣ ਦੇ ਕਾਬਿਲ ਹੈਗੇ ਨੇ ਕਿ ਕੌਣ ਝੂਠ ਫੈਲਾ ਰਿਹਾ ਹੈ, ਕੌਣ ਝੂਠ ਬੋਲ ਰਿਹਾ ਹੈ। ਸ਼ੀਸ਼ ਮਹਿਲ ਤੁਹਾਨੂੰ ਦਿਖਾ ਦਿੰਦੇ ਹਾਂ, ਜੇ ਤੁਹਾਨੂੰ ਸ਼ੀਸ਼ ਮਹਿਲ ਦੇਖਣ ਦਾ ਚਾਅ ਹੈ, ਰਵਨੀਤ ਬਿੱਟੂ ਦਾ ਘਰ ਦੇਖ ਲਓ, 33 ਨੰਬਰ, ਬਿਲਕੁਲ ਲੇਕ ਦੇ ਸਾਹਮਣੇ ਹੈ, ਜਿਹੜਾ ਕਿ ਦੱਬਿਆ ਹੋਇਆ ਉਹ ਪੰਜਾਬ ਦੇ ਮੁੱਖ ਮੰਤਰੀ ਦੇ ਪੂਲ 'ਚ ਜਿਹੜਾ ਆਉਂਦਾ ਉਹ ਤੇ ਦੱਬਿਆ ਹੋਇਆ। ਤੇ ਉਹਦੇ ਵਾਸਤੇ ਅਸੀਂ ਕਿੰਨੀ ਵਾਰ ਪੰਜਾਬ ਦੇ ਗਵਰਨਰ ਨੂੰ ਲਿਖ ਚੁੱਕੇ ਹਾਂ ਕਿ ਘਰ ਖਾਲੀ ਕਰਾਓ ਜੀ। ਉਹਨੂੰ ਵੀ ਗੈਸਟ ਹਾਊਸ ਬਣਾਉਣਾ ਇਸ ਤਾਂ ਹਜੇ। ਰਵਨੀਤ ਬਿੱਟੂ ਜੀ ਨਜਾਇਜ਼ ਕਬਜ਼ਾ ਕਰੀ ਬੈਠੇ ਆ। ਆਹ ਸਾਡੇ ਕੋਲ ਚਿੱਠੀਆਂ ਪਈਆਂ ਨੇ ਤੇਜ ਪ੍ਰਕਾਸ਼ ਜੀ ਦੇ ਨਾਂ ਤੇ, ਜਿਹੜੇ ਬੇਅੰਤ ਸਿੰਘ ਦਾ ਬੇਟਾ ਸੀ, ਉਹਨਾਂ ਦੇ ਨਾਂ ਤੇ ਜਾਰੀ ਹੋਇਆ ਸੀਗਾ ਘਰ, ਕਿ ਇਹਨਾਂ ਨੂੰ ਥ੍ਰੈਟ ਹੈ। ਤੇ ਹੁਣ ਪੰਜਾਬ ਦੀ ਵਿਜੀਲੈਂਸ ਨੇ, ਪੰਜਾਬ ਦੀ ਸਰਕਾਰ ਨੇ ਲਿਖ ਕੇ ਦਿੱਤਾ, ਪੁਲਿਸ ਨੇ ਲਿਖ ਕੇ ਦਿੱਤਾ ਕਿ ਕੋਈ ਥ੍ਰੈਟ ਨਹੀਂ ਹੈਗੀ। ਤੀਜੀ ਪੀੜ੍ਹੀ, ਚੌਥੀ ਪੀੜ੍ਹੀ ਹੋ ਗਈ ਹੁਣ ਇਹਨਾਂ ਦੀ ਚੱਲ ਪਈ, ਹਜੇ ਵੀ ਥ੍ਰੈਟ ਹੈ।
ਤੇ ਰਵਨੀਤ ਬਿੱਟੂ ਨੂੰ ਪੁੱਛੋ ਸ਼ੀਸ਼ ਮਹਿਲ ਕਿੱਥੇ ਹੈ। ਮੇਰੀਆਂ ਕੋਈ ਨਕਲੀ ਵੀਡੀਓ ਬਣਾ ਕੇ ਉਹਨਾਂ ਨੂੰ ਪ੍ਰਮੋਟ ਕਰਨ ਲੱਗ ਜਾਂਦੇ ਨੇ। ਕਦੇ ਕਹਿੰਦੇ ਕੇਜਰੀਵਾਲ ਇੱਥੇ ਕਿਉਂ ਰਹਿੰਦਾ ਹੈ। ਜੇ ਸ਼ੀਸ਼ ਮਹਿਲ ਦੇਖਣੇ ਨੇ ਭਾਜਪਾ ਜੀ, ਜੇ ਸ਼ੀਸ਼ ਮਹਿਲ ਦੇਖਣੇ ਨੇ, ਮੈਂ ਐਡਰੈਸ ਦੇ ਦਿੰਦਾ। ਕੈਪਟਨ ਅਮਰਿੰਦਰ ਸਿੰਘ ਦਾ ਸ਼ੀਸ਼ ਮਹਿਲ ਦੇਖੋ ਸਿਸਵਾਂ ਦੇ ਵਿੱਚ ਜਾ ਕੇ, ਜਿਹੜਾ ਸਿਸਵਾਂ ਦੇ ਵਿੱਚ ਮਹਿਲ ਬਣਾਇਆ ਨਿਊ ਚੰਡੀਗੜ੍ਹ 'ਚ, ਉਹ ਸ਼ੀਸ਼ ਮਹਿਲ ਹੈ। ਤੁਸੀਂ ਸੁੱਖ ਵਿਲਾਸ ਦੇਖੋ ਸੁਖਬੀਰ ਬਾਦਲ ਦਾ, ਉਹ ਸ਼ੀਸ਼ ਮਹਿਲ ਹੈ। ਇੱਕ ਤੁਹਾਡਾ ਲੀਡਰ ਹੈ ਬੀਜੇਪੀ ਦਾ ਕੈਪਟਨ ਅਮਰਿੰਦਰ ਸਿੰਘ, ਤੇ ਸੁਖਬੀਰ ਬਾਦਲ ਹੋਰਾਂ ਨਾਲ ਤੁਸੀਂ ਮਿਲ ਕੇ ਸੈਂਟਰ ਤੇ ਪੰਜਾਬ ਦੇ ਵਿੱਚ 15 ਸਾਲ ਸਰਕਾਰਾਂ ਚਲਾਈਆਂ ਨੇ। ਉਹ ਤਾਂ ਇਹਨਾਂ ਘਰਾਂ 'ਚ ਰਹੇ ਹੀ ਨਹੀਂ। ਜਿਹੜੇ ਭਾਜਪਾ ਵਾਲੇ ਨੇ ਇਹ ਦੱਸਣਗੇ ਕਿ ਮੁੱਖ ਮੰਤਰੀ ਦੇ ਘਰ ਨੂੰ ਤੁਸੀਂ ਸ਼ੀਸ਼ ਮਹਿਲ ਕਹੋਗੇ। ਜਿਸ ਘਰ ਦੇ ਵਿੱਚ ਮੈਂ ਰਹਿਣਾ, ਇੱਥੇ ਪਹਿਲਾਂ ਕੈਪਟਨ ਸਾਹਿਬ ਜਿਹੜੇ ਕਿ ਤੁਹਾਡੇ ਅੱਜਕੱਲ੍ਹ ਲੀਡਰ ਨੇ ਬੀਜੇਪੀ ਦੇ, ਉਹਨਾਂ ਦੀ ਗਰਲਫ੍ਰੈਂਡ ਅਰੂਸਾ ਰਹਿੰਦੀ ਸੀ। ਉਦੋਂ ਤੁਸੀਂ ਕਿਉਂ ਨਹੀਂ ਇਹ ਗੱਲ ਚੱਕੀ ਕਿ ਇੱਕ ਵਿਦੇਸ਼ੀ ਮਹਿਮਾਨ, ਉਹ ਵੀ ਉਸ ਮੁਲਕ ਦੀ ਜਿਹੜਾ ਸਾਡੇ ਦੇਸ਼ ਲਈ ਕਈ ਵਾਰ ਖਤਰੇ ਜਿਹੜੇ ਨੇ ਉਹ ਪੈਦਾ ਕਰ ਚੁੱਕਿਆ ਹੈ, ਉੱਥੋਂ ਦੀ ਡਿਫੈਂਸ ਦੀ ਜਰਨਲਿਸਟ, ਉਹ ਫਿਰ ਸ਼ੀਸ਼ ਮਹਿਲ 'ਚ ਰਹਿੰਦੀ ਰਹੀ ਹੈ। ਤੇ ਇਹੀ ਕੈਂਪ ਆਫਿਸ ਜਿਹੜਾ ਹੈ, ਇਸੇ ਨੂੰ ਇਹਨਾਂ ਦੇ ਏਜੀ, ਕੈਪਟਨ ਸਾਹਿਬ ਦੇ ਏਜੀ ਅਤੁਲ ਨੰਦਾ ਜੀ ਇਸਤੇਮਾਲ ਕਰਦੇ ਰਹੇ।